ਭਾਰਤ ਦੇ ਵਿੱਚ ਸਿਹਤ ਸੇਵਾਵਾਂ ਅੱਜ ਵੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦੀਆਂ ਜਾ ਰਹੀਆਂ ਹਨ। ਮਹਿੰਗੇ ਹਸਪਤਾਲ, ਮਹਿੰਗੇ ਟੈਸਟ ਅਤੇ ਮਹਿੰਗਾ ਇਲਾਜ, ਇਸ ਸਭ ਨੇ ਗਰੀਬ ਅਤੇ ਮੱਧ ਵਰਗ ਲਈ ਇਲਾਜ ਕਰਵਾਉਣਾ ਬਹੁਤ ਔਖਾ ਬਣਾ ਦਿੱਤਾ ਹੈ। ਪਰ ਇਸੇ ਦਰਮਿਆਨ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਪੂਰੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ ਅਤੇ ਉਮੀਦ ਦੀ ਇੱਕ ਨਵੀਂ ਕਿਰਨ ਜਗਾਈ ਹੈ। ਮਸ਼ਹੂਰ ਅਧਿਆਪਕ ਅਤੇ ਮੋਟੀਵੇਟਰ Khan Sir ਨੇ ਕੁਝ ਅਜਿਹਾ ਕਰ ਦਿਖਾਇਆ ਹੈ ਜਿਸ ਨੂੰ ਲੋਕ ਇਤਿਹਾਸਿਕ ਕਦਮ ਕਰਾਰ ਦੇ ਰਹੇ ਹਨ। ਉਹਨਾਂ ਆਮ ਲੋਕਾਂ ਲਈ ਇੱਕ ਲੋ ਕਾਸਟ ਹਸਪੀਟਲ, ਯਾਨੀ ਬਹੁਤ ਹੀ ਸਸਤਾ ਹਸਪਤਾਲ ਸ਼ੁਰੂ ਕੀਤਾ ਹੈ। ਇਸ ਹਸਪਤਾਲ ਦੀਆਂ ਸੇਵਾਵਾਂ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। Blood Test ਸਿਰਫ 7 ਰੁਪਏ ਵਿੱਚ, ECG ਕੇਵਲ 25 ਰੁਪਏ ਵਿੱਚ, X-ray ਸਿਰਫ 35 ਰੁਪਏ ਵਿੱਚ, ਅਲਟਰਾਸਾਊਂਡ 100 ਰੁਪਏ ਵਿੱਚ, Dialysis 350 ਰੁਪਏ ਤੋਂ ਸ਼ੁਰੂ। ਜਿੱਥੇ ਵੱਡੇ ਨਿੱਜੀ ਹਸਪਤਾਲ ਇਹਨਾਂ ਟੈਸਟਾਂ ਲਈ ਹਜ਼ਾਰਾਂ ਰੁਪਏ ਲੈਂਦੇ ਹਨ, ਉੱਥੇ Khan Sir ਨੇ ਇਲਾਜ ਨੂੰ ਆਮ ਆਦਮੀ ਦੇ ਬਜਟ ਵਿੱਚ ਲਿਆ ਦਿੱਤਾ ਹੈ। ਖਾਸ ਗੱਲ ਇਹ ਹੈ ਕਿ ਇਹ ਨਾ ਤਾਂ ਕੋਈ ਪੀਆਰ ਸਟੰਟ ਹੈ ਅਤੇ ਨਾ ਹੀ ਸਰਕਾਰ ਦਾ ਕੋਈ ਇਸ਼ਤਿਹਾਰ। ਇਹ ਸਿਰਫ ਅਤੇ ਸਿਰਫ ਲੋਕਾਂ ਦੀ ਸੇਵਾ ਲਈ ਚੁੱਕਿਆ ਗਿਆ ਇੱਕ ਵੱਡਾ ਕਦਮ ਹੈ। Khan Sir ਪਹਿਲਾਂ ਹੀ ਸਿੱਖਿਆ ਦੇ ਖੇਤਰ ਵਿੱਚ ਗਰੀਬ ਬੱਚਿਆਂ ਨੂੰ ਸਸਤੀ ਅਤੇ ਵਧੀਆ ਪੜ੍ਹਾਈ ਦੇਣ ਲਈ ਮਸ਼ਹੂਰ ਹਨ। ਹੁਣ ਉਹਨਾਂ ਨੇ ਇਹੀ ਸੋਚ ਸਿਹਤ ਖੇਤਰ ਵਿੱਚ ਵੀ ਲਾਗੂ ਕਰ ਦਿੱਤੀ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਜੇਕਰ ਇੱਕ ਅਧਿਆਪਕ ਇੰਨਾ ਵੱਡਾ ਬਦਲਾਵ ਲਿਆ ਸਕਦਾ ਹੈ, ਤਾਂ ਫਿਰ ਸਰਕਾਰਾਂ, ਜਿਨ੍ਹਾਂ ਦੇ ਕੋਲ ਅਰਬਾਂ ਖਰਬਾਂ ਰੁਪਏ ਦਾ ਬਜਟ ਹੁੰਦਾ ਹੈ, ਅਜਿਹਾ ਕਿਉਂ ਨਹੀਂ ਕਰ ਸਕਦੀਆਂ? ਭਾਰਤ ਹਰ ਸਾਲ ਸਿਹਤ ਤੇ ਵੱਡਾ ਬਜਟ ਖਰਚ ਕਰਦਾ ਹੈ, ਪਰ ਫਿਰ ਵੀ ਪਿੰਡਾਂ ਅਤੇ ਛੋਟੇ ਸ਼ਹਿਰਾਂ ਵਿੱਚ ਲੋਕਾਂ ਨੂੰ ਸਸਤਾ ਇਲਾਜ ਨਹੀਂ ਮਿਲ ਪਾਉਂਦਾ। ਕਿਤੇ ਨਾ ਕਿਤੇ ਸਿਸਟਮ ਦੀ ਕਮੀ ਸਾਫ਼ ਨਜ਼ਰ ਆਉਂਦੀ ਹੈ। ਪਰ Khan Sir ਦੀ ਇਹ ਪਹਿਲ ਅਤੇ ਸੋਚ ਦੇਸ਼ ਲਈ ਇੱਕ ਨਵਾਂ ਮਾਡਲ ਬਣ ਸਕਦੀ ਹੈ। ਜੇ ਇਹ ਮਾਡਲ ਕਾਮਯਾਬ ਹੋਇਆ ਤਾਂ ਹੋਰ ਵੀ ਲੋਕ ਅਜਿਹੇ ਹਸਪਤਾਲ ਖੋਲ੍ਹਣ ਲਈ ਪ੍ਰੇਰਿਤ ਹੋਣਗੇ। ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਹਨ, ਇਹ ਹਨ ਅਸਲੀ ਹੀਰੋ। ਭਾਰਤ ਨੂੰ ਅਜਿਹੇ ਹੋਰ ਲੋਕਾਂ ਦੀ ਜ਼ਰੂਰਤ ਹੈ ਅਤੇ ਇਹੀ ਅਸਲੀ ਰਾਸ਼ਟਰ ਨਿਰਮਾਣ ਹੈ। ਕਹਿੰਦੇ ਹਨ, ਇੱਜ਼ਤ ਤਾਕਤ ਨਾਲ ਨਹੀਂ, ਸੇਵਾ ਨਾਲ ਮਿਲਦੀ ਹੈ ਅਤੇ Khan Sir ਨੇ ਇਹ ਗੱਲ ਸਾਬਤ ਕਰ ਦਿੱਤੀ ਹੈ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਦੇਸ਼ ਵਿੱਚ ਅਜਿਹੇ ਹੋਰ ਹਸਪਤਾਲ ਹੋਣੇ ਚਾਹੀਦੇ ਹਨ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।